ਉਹ ਕਿੰਨਾ ਕਹਿਰ ਵਰਤਿਆ ਵੀਰੋ, ਸੱਚ ਪੂਰਾ ਨਹੀਂ ਲਿਖ ਸਕਦਾ। ਗੁਰੂ ਦਾ ਸਿੰਘ ਸੂਰਮਾ ਪੈਸਿਆਂ ਨਾਲ ਨਹੀਂ ਵਿਕ ਸਕਦਾ। ਗੁਰੂ ਦਾ ਸਿੰਘ ਸੂਰਮਾ ਪੈਸਿਆਂ ਨਾਲ ਨਹੀਂ ਵਿਕ ਸਕਦਾ। ਉਹਨਾਂ ਉੱਪਰ ਗੁਰੂ ਦੀ ਮਿਹਰ ਰਹੀ, ਉਹਨਾਂ ਉੱਪਰ ਗੁਰੂ ਦੀ ਮਿਹਰ ਰਹੀ, ਮਹਿਲ ਜ਼ੁਲਮ ਦੇ ਢਹਿੰਦੇ ਰਹੇ। ਪਰ ਮੇਰੀ ਕੌਮ ਦੇ ਹੀਰਿਆਂ ਨੂੰ ਅੱਤਵਾਦੀ ਲੋਕੀ ਕਹਿੰਦੇ ਰਹੇ। ਪਰ ਮੇਰੀ ਕੌਮ ਦੇ ਹੀਰਿਆਂ ਨੂੰ ਅੱਤਵਾਦੀ ਲੋਕੀ ਕਹਿੰਦੇ ਰਹੇ। ਸਿੱਖਾਂ ਦੀ ਨਸਲ ਕੁਸ਼ੀ ਨੂੰ ਨਾਮ ਦੰਗੇ ਦਾ ਦੇ ਦਿੱਤਾ। ਸਿੱਖਾਂ ਦੇ ਨਿਆਂ ਨੂੰ ਵਿੱਚ ਅਦਾਲਤਾਂ ਫੇਹ ਦਿੱਤਾ। ਸਿੱਖਾਂ ਦੇ ਨਿਆਂ ਨੂੰ ਵਿੱਚ ਅਦਾਲਤਾਂ ਫੇਹ ਦਿੱਤਾ। ਜੋ ਗੁਰੂ ਦੇ ਪੰਥ ਵਿਰੋਧੀ ਸੀ, ਜੋ ਗੁਰੂ ਦੇ ਪੰਥ ਵਿਰੋਧੀ ਸੀ, ਕੁਝ ਲੋਕ ਉਹਨਾਂ ਸੰਗ ਵਹਿੰਦੇ ਰਹੇ। ਪਰ ਮੇਰੀ ਕੌਮ ਦੇ ਹੀਰਿਆਂ ਨੂੰ ਅੱਤਵਾਦੀ ਲੋਕੀ ਕਹਿੰਦੇ ਰਹੇ। ਪਰ ਮੇਰੀ ਕੌਮ ਦੇ ਹੀਰਿਆਂ ਨੂੰ ਅੱਤਵਾਦੀ ਲੋਕੀ ਕਹਿੰਦੇ ਰਹੇ। ਉਦੋਂ ਪੱਗਾਂ ਲਾਹੀਆਂ, ਉਦੋਂ ਦੋਸ਼ੀ ਸਰਕਾਰਾਂ ਸੀ। ਅੱਜ ਕਿਸ ਨੂੰ ਮੈਂ ਦੋਸ਼ ਦਿਆਂ ਸਿਰਾਂ ਤੋਂ ਕੱਟੇ ਵਾਲਾਂ ਲਈ? ਅੱਜ ਕਿਸ ਨੂੰ ਮੈਂ ਦੋਸ਼ ਦਿਆਂ ਸਿਰਾਂ ਤੋਂ ਕੱਟੇ ਵਾਲਾਂ ਲਈ? ਮਾਵਾਂ ਤੋਂ ਪੁੱਤ, ਸਿੰਘ ਤੋਂ ਸਿੰਘਣੀ, ਮਾਵਾਂ ਤੋਂ ਪੁੱਤ, ਸਿੰਘ ਤੋਂ ਸਿੰਘਣੀ, ਹਾਲਾਤਾਂ ਕਰਕੇ ਵੱਖ ਰਹਿੰਦੇ ਰਹੇ। ਪਰ ਮੇਰੀ ਕੌਮ ਦੇ ਹੀਰਿਆਂ ਨੂੰ ਅੱਤਵਾਦੀ ਲੋਕੀ ਕਹਿੰਦੇ ਰਹੇ। ਪਰ ਮੇਰੀ ਕੌਮ ਦੇ ਹੀਰਿਆਂ ਨੂੰ ਅੱਤਵਾਦੀ ਲੋਕੀ ਕਹਿੰਦੇ ਰਹੇ।